ਦੋਸਤੋ, ਅੱਜ ਦੀ ਕਹਾਣੀ ਇੱਕ ਐਸੇ ਇਨਸਾਨ ਦੀ ਹੈ ਜੋ ਪਰਮਾਤਮਾ ਨੂੰ ਬਹੁਤ ਮੰਨਦਾ ਸੀ, ਉਹਦਾ ਪੂਜਾ ਪਾਠ ਬਹੁਤ ਕਰਦਾ ਸੀ, ਹਮੇਸ਼ਾ ਉਹਦੀ ਰਜ਼ਾ ਵਿੱਚ ਚੱਲਦਾ ਸੀ। ਪਰ ਇਹ ਸਭ ਦੇ ਬਾਵਜੂਦ ਉਹਦੀ ਜ਼ਿੰਦਗੀ ਵਿੱਚ ਬਹੁਤ ਰੁਕਾਵਟਾਂ ਸਨ, ਬਹੁਤ ਦੁੱਖ ਤਕਲੀਫਾਂ ਸਨ। ਹੈਲੋ ਦੋਸਤੋ, Ruhani guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਪੁਰਾਣੇ ਸਮੇਂ ਦੀ ਗੱਲ ਹੈ ਕਿ ਕਿਸੇ ਪਿੰਡ ਵਿੱਚ ਰਾਮ ਨਾਮ ਦਾ ਇੱਕ ਆਦਮੀ ਰਹਿੰਦਾ ਸੀ, ਜੋ ਕਿ ਗੁਰਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਸੀ। ਰਾਮ ਦੇ ਮਾਤਾ-ਪਿਤਾ ਦੀ ਮੌਤ ਜਦੋਂ ਉਹ ਅਠਾਰਾਂ ਸਾਲ ਦਾ ਸੀ, ਇੱਕ ਸੜਕ ਹਾਦਸੇ ਵਿੱਚ ਹੋ ਗਈ ਸੀ। ਉਸ ਦਾ ਕੋਈ ਵੀ ਚਾਚਾ ਤਾਇਆ, ਕੋਈ ਭੈਣ ਭਰਾ, ਕੋਈ ਸਕਾ ਸੰਬੰਧੀ ਨਹੀਂ ਸੀ। ਉਹ ਇਸ ਦੁਨੀਆ ਵਿੱਚ ਇਕੱਲਾ ਸੀ। ਉਹਨੂੰ ਸਿਰਫ ਹੁਣ ਉਸ ਪਰਮਾਤਮਾ ਦਾ ਹੀ ਸਹਾਰਾ ਸੀ। ਰਾਮ ਨੇ ਆਪਣੇ ਮਾਂ-ਬਾਪ ਦੇ ਗੁਜ਼ਰ ਜਾਣ ਤੋਂ ਬਾਅਦ ਆਪਣੇ ਆਪ ਨੂੰ ਬਹੁਤ ਔਖੇ ਸੰਭਾਲਿਆ ਸੀ। ਉਹ ਸ਼ਾਮ ਸਵੇਰੇ ਗੁਰੂ ਘਰ ਜਾਂਦਾ ਸੀ, ਉੱਥੇ ਪੂਜਾ ਪਾਠ ਕਰਦਾ ਤੇ ਲੰਗਰ ਉੱਥੋਂ ਹੀ ਛਕ ਕੇ ਆ ਜਾਂਦਾ ਤੇ ਘਰ ਆ ਕੇ ਸੌਂ ਜਾਂਦਾ ਸੀ। ਉਹ ਹੁਣ ਸ਼ਹਿਰ ਵਿੱਚ ਇੱਕ ਕਾਰ ਮਕੈਨਿਕ ਦੀ ਦੁਕਾਨ ਤੇ ਕੰਮ ਸਿੱਖਣ ਲੱਗਾ ਸੀ। ਉਹ ਦੁਪਹਿਰ ਵੇਲੇ ਲੰਚ ਟਾਈਮ ਤੇ ਦੁਕਾਨ ਤੋਂ ਗੁਰੂ ਘਰ ਆ ਕੇ ਲੰਗਰ ਛਕ ਕੇ ਵਾਪਸ ਦੁਕਾਨ ਤੇ ਚਲਾ ਜਾਂਦਾ ਸੀ ਤੇ ਕਈ ਵਾਰ ਜਦੋਂ ਸ਼ਹਿਰ ਵਿੱਚ ਕਿਸੇ ਥਾਂ ਤੇ ਕਿਸੇ ਬੰਦੇ ਨੇ ਲੰਗਰ ਲਗਾਇਆ ਹੁੰਦਾ ਸੀ ਤਾਂ ਉਹ ਉੱਥੋਂ ਲੰਗਰ ਛਕ ਲੈਂਦਾ ਸੀ ਤੇ ਦੁਕਾਨ ਤੇ ਚਲਾ ਜਾਂਦਾ ਸੀ। ਇਸੇ ਤਰ੍ਹਾਂ ਹੀ ਉਹਦੀ ਜ਼ਿੰਦਗੀ ਗੁਜ਼ਰ ਰਹੀ ਸੀ। ਉਹ ਘਰ ਵਿੱਚ ਖਾਣਾ ਨਹੀਂ ਬਣਾਉਂਦਾ ਸੀ, ਜਾਂ ਗੁਰੂ ਘਰੋਂ ਛਕ ਲੈਂਦਾ ਸੀ ਜਾਂ ਫਿਰ ਕਿਸੇ ਹੋਰ ਨੇ ਲੰਗਰ ਲਾਇਆ ਹੁੰਦਾ ਸੀ, ਉਹ ਉੱਥੋਂ ਛਕ ਲੈਂਦਾ ਸੀ। ਉਹ ਸ਼ਾਮ ਸਵੇਰੇ ਗੁਰੂ ਘਰ ਜਾਂਦਾ, ਪੂਜਾ ਪਾਠ ਕਰਦਾ, ਅਰਦਾਸ ਕਰਦਾ ਤੇ ਪਰਮਾਤਮਾ ਦੀ ਰਜ਼ਾ ਵਿੱਚ ਚੱਲਣ ਦੀ ਕੋਸ਼ਿਸ਼ ਕਰਦਾ। ਪਰ ਇਹ ਸਭ ਦੇ ਬਾਵਜੂਦ ਉਹਦੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ, ਪਰੇਸ਼ਾਨੀਆਂ ਖਤਮ ਨਹੀਂ ਹੋ ਰਹੀਆਂ ਸਨ। ਉਹ ਜਿੰਨਾ ਪੈਸਾ ਕਮਾਉਣਾ ਚਾਹੁੰਦਾ ਸੀ, ਉਹ ਕਮਾ ਨਹੀਂ ਪਾ ਰਿਹਾ ਸੀ। ਉਹ ਆਪਣੇ ਘਰ ਨੂੰ, ਮਕਾਨ ਨੂੰ ਪੱਕਾ ਕਰਨਾ ਚਾਹੁੰਦਾ ਸੀ, ਪਰ ਕਰ ਨਹੀਂ ਪਾ ਰਿਹਾ ਸੀ। ਉਹ ਸ਼ਹਿਰ ਵਿੱਚ ਆਪਣੀ ਖੁਦ ਦੀ ਇੱਕ ਦੁਕਾਨ ਪਾਉਣੀ ਚਾਹੁੰਦਾ ਸੀ, ਪਰ ਅਜੇ ਤੱਕ ਪਾ ਨਹੀਂ ਸਕਿਆ ਸੀ। ਉਹ ਸ਼ਾਮ ਸਵੇਰੇ ਪਾਠ ਕਰਕੇ ਪਰਮਾਤਮਾ ਨੂੰ ਅਰਦਾਸ ਕਰਦਾ ਸੀ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ, ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆਉਣ ਦੇ ਲਈ। ਪਰ ਹੁਣ ਉਹ ਥੋੜ੍ਹਾ ਅੱਕ ਗਿਆ ਸੀ, ਆਪਣੀ ਕਿਸਮਤ ਤੇ ਪਰਮਾਤਮਾ ਤੋਂ ਥੋੜ੍ਹਾ ਥੱਕ ਗਿਆ ਸੀ। ਉਹ ਪਰਮਾਤਮਾ ਨੂੰ ਤੇ ਆਪਣੀ ਕਿਸਮਤ ਨੂੰ ਕੋਸਣ ਲੱਗਾ ਸੀ। ਉਹ ਪਰਮਾਤਮਾ ਨੂੰ ਕਹਿੰਦਾ ਕਿ ਹੇ ਪਰਮਾਤਮਾ, ਤੂੰ ਮੇਰੀ ਕਿਹੋ ਜਿਹੀ ਕਿਸਮਤ ਲਿਖੀ ਹੈ? ਮੇਰੀ ਜ਼ਿੰਦਗੀ ਵਿੱਚੋਂ ਦੁੱਖ ਤਕਲੀਫਾਂ ਖਤਮ ਕਿਉਂ ਨਹੀਂ ਹੋ ਰਹੀਆਂ? ਹੋਰ ਕਰਮਾਂ ਦਾ ਕਿੰਨਾ ਕੁ ਲੇਖਾ ਜੋਖਾ ਬਾਕੀ ਹੈ? ਤੂੰ ਕੀ ਚਾਹੁੰਦਾ ਹੈ ਮੇਰੇ ਤੋਂ? ਉਹ ਆਪਣੀ ਜ਼ਿੰਦਗੀ ਤੋਂ ਕਾਫੀ ਮਾਯੂਸ ਸੀ, ਪਰ ਇਹ ਸਭ ਦੇ ਬਾਵਜੂਦ ਉਸਨੇ ਪਰਮਾਤਮਾ ਦਾ ਪੱਲਾ ਨਹੀਂ ਛੱਡਿਆ ਸੀ। ਉਸ ਨੂੰ ਆਸ ਸੀ ਕਿ ਪਰਮਾਤਮਾ ਕਦੇ ਨਾ ਕਦੇ ਤਾਂ ਮੇਰੇ ਭਾਗ ਜਗਾਵੇਗਾ। ਉਹ ਗੁਰੂ ਘਰ ਵਿੱਚ ਕਿਸੇ ਰੱਬ ਦੇ ਬੰਦੇ ਨਾਲ ਮਿਲਿਆ। ਆਪਣੀ ਜ਼ਿੰਦਗੀ ਦੀ ਸਾਰੀ ਕਹਾਣੀ ਉਸਨੇ ਉਹਦੇ ਨਾਲ ਸ਼ੇਅਰ ਕੀਤੀ। ਹਰ ਇਨਸਾਨ ਉਹਨੂੰ ਇਹ ਕਹਿੰਦਾ ਸੀ ਕਿ ਸਬਰ ਰੱਖ, ਪਰਮਾਤਮਾ ਤੇਰੇ ਤੇ ਕਿਰਪਾ ਜ਼ਰੂਰ ਕਰੇਗਾ, ਤੇਰੇ ਦੁੱਖਾਂ ਦਾ ਅੰਤ ਜ਼ਰੂਰ ਹੋਵੇਗਾ, ਤੇਰੀ ਜ਼ਿੰਦਗੀ ਵਧੀਆ ਹੋਵੇਗੀ। ਤੇ ਰਾਮ ਵੀ ਆਪਣੇ ਮਨ ਵਿੱਚ ਇਹੀ ਸੋਚਦਾ ਸੀ ਕਿ ਮੇਰੇ ਪਿਛਲੇ ਕਰਮਾਂ ਦਾ ਲੇਖਾ ਜੋਖਾ ਤਾਂ ਪੂਰਾ ਹੋ ਹੀ ਜਾਣਾ ਹੈ ਤੇ ਅੱਗੇ ਜੋ ਮੈਂ ਸਾਰੇ ਕਰਮ ਕਰ ਰਿਹਾ ਹਾਂ ਉਹ ਚੰਗੇ ਹੀ ਕਰ ਰਿਹਾ ਹਾਂ, ਕਿਸੇ ਦਾ ਹੱਕ ਮਾਰ ਕੇ ਨਹੀਂ ਖਾ ਰਿਹਾ, ਨਾ ਕਿਸੇ ਨੂੰ ਧੋਖਾ ਦੇ ਰਿਹਾ ਹਾਂ, ਨਾ ਕਿਸੇ ਦੇ ਪਾਪ ਦੀ ਕਮਾਈ ਖਾ ਰਿਹਾ ਹਾਂ।
ਤੇ ਨਾ ਹੀ ਕੋਈ ਨਸ਼ਾ ਕਰ ਰਿਹਾ ਹਾਂ ਤੇ ਨਾ ਹੀ ਕਿਸੇ ਦਾ ਦਿਲ ਦੁਖਾ ਰਿਹਾ ਹਾਂ। ਮੇਰੀ ਜ਼ਿੰਦਗੀ ਤਾਂ ਵਧੀਆ ਹੋ ਹੀ ਜਾਣੀ ਹੈ, ਕਿਉਂਕਿ ਮੈਂ ਪਰਮਾਤਮਾ ਦੇ ਰਾਹ 'ਤੇ ਚੱਲ ਰਿਹਾ ਹਾਂ। ਉਸਨੇ ਕਿਤੋਂ ਸੁਣਿਆ ਸੀ ਕਿ ਚੰਗਿਆਂ ਨਾਲ ਹਮੇਸ਼ਾ ਚੰਗਾ ਹੀ ਹੁੰਦਾ ਹੈ। ਇਸੇ ਆਸ ਵਿੱਚ ਉਹ ਮਾਲਕ ਦੇ ਸਹਾਰੇ ਆਪਣੀ ਜ਼ਿੰਦਗੀ ਕੱਟ ਰਿਹਾ ਸੀ। ਉਹ ਸ਼ਾਮ ਸਵੇਰੇ ਗੁਰੂ ਘਰ ਜਾਂਦਾ, ਉੱਥੋਂ ਪ੍ਰਸ਼ਾਦਾ ਛਕ ਆਉਂਦਾ ਜਾਂ ਕਿਤੇ ਬਾਹਰ ਲੰਗਰ ਲੱਗਾ ਹੁੰਦਾ ਉੱਥੋਂ ਛਕ ਲੈਂਦਾ ਤੇ ਆਪਣੇ ਮਕੈਨਿਕ ਦੇ ਕੰਮ ਵਿੱਚ ਬਿਜ਼ੀ ਰਹਿੰਦਾ। ਇਸੇ ਤਰ੍ਹਾਂ ਕਰਦੇ ਕਰਦੇ ਪੰਜ ਸਾਲ ਗੁਜ਼ਰ ਗਏ। ਰਾਮ ਨੇ ਕੁਝ ਪੈਸਾ ਜੋੜ ਕੇ ਆਪਣਾ ਮਕਾਨ ਵੀ ਪੱਕਾ ਕਰ ਲਿਆ ਤੇ ਸ਼ਹਿਰ ਵਿੱਚ ਆਪਣੀ ਖੁਦ ਦੀ ਦੁਕਾਨ ਵੀ ਪਾ ਲਈ। ਹੁਣ ਰਾਮ ਵੀ ਬਹੁਤ ਖੁਸ਼ ਸੀ ਕਿ ਪਰਮਾਤਮਾ ਦੀ ਕਿਰਪਾ ਹੋ ਗਈ ਹੈ। ਫਿਰ ਉਸਨੇ ਸੋਚਿਆ ਕਿ ਮੈਂ ਆਪਣੀ ਲਾਈਫ ਵਿੱਚ ਸੈੱਟ ਹੋ ਜਾਵਾਂ, ਆਪਣਾ ਵਿਆਹ ਕਰਵਾ ਲਵਾਂ। ਤਾਂ ਉਸਨੇ ਲੜਕੀ ਦੀ ਖੋਜ ਸ਼ੁਰੂ ਕੀਤੀ। ਆਪਣੇ ਆਸੇ-ਪਾਸੇ ਵਾਲਿਆਂ ਨੂੰ ਰਿਸ਼ਤੇ ਦੇ ਲਈ, ਵਿਆਹ ਦੇ ਲਈ ਕਿਹਾ, ਪਰ ਉਸਨੂੰ ਕਿਸੇ ਨੇ ਪੱਲਾ ਨਹੀਂ ਫੜਾਇਆ। ਪਰ ਉਸਨੇ ਪਰਮਾਤਮਾ ਤੋਂ ਆਪਣਾ ਵਿਸ਼ਵਾਸ ਨਹੀਂ ਡੁਲਾਇਆ, ਉਸਦਾ ਵਿਸ਼ਵਾਸ ਅਟੁੱਟ ਸੀ। ਉਹ ਉਸੇ ਤਰ੍ਹਾਂ ਹੀ ਪਰਮਾਤਮਾ ਦਾ ਸਿਮਰਨ ਕਰਦਾ, ਅਰਦਾਸ ਕਰਦਾ, ਉਹਦੀ ਰਜ਼ਾ ਵਿੱਚ ਚੱਲਦਾ ਤੇ ਫਿਰ ਕੁਝ ਸਮਾਂ ਪੈਣ ਤੇ ਉਸਦਾ ਵਿਆਹ ਵੀ ਹੋ ਗਿਆ। ਉਸਦੀ ਪਤਨੀ ਵੀ ਬਹੁਤ ਚੰਗੇ ਸੁਭਾਅ ਦੀ ਸੀ। ਉਹ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਮੇਰੀ ਜ਼ਿੰਦਗੀ ਵੀ ਹਰੀ ਭਰੀ ਹੋ ਗਈ ਹੈ। ਰਾਮ ਦਾ ਵਿਆਹ ਹੋਏ ਨੂੰ ਤਿੰਨ ਚਾਰ ਮਹੀਨੇ ਹੋ ਗਏ ਸਨ, ਪਰ ਇਸ ਦੇ ਬਾਵਜੂਦ ਉਹ ਘਰ ਵਿੱਚ ਖਾਣਾ ਨਹੀਂ ਬਣਾਉਂਦੇ ਸਨ। ਸਗੋਂ ਗੁਰੂ ਘਰੋਂ ਹੀ ਸ਼ਾਮ ਸਵੇਰੇ ਲੰਗਰ ਛਕ ਆਉਂਦੇ ਸਨ ਜਾਂ ਕਿਤੇ ਬਾਹਰ ਲੰਗਰ ਲੱਗਾ ਹੁੰਦਾ ਉਹ ਉੱਥੋਂ ਛਕ ਲੈਂਦੇ ਸਨ। ਉਹ ਦੋਵੇਂ ਹੁਣ ਥੋੜ੍ਹਾ ਬਹੁਤ ਸਿਮਰਨ ਕਰ ਲੈਂਦੇ ਸਨ ਜਾਂ ਵਾਹਿਗੁਰੂ ਵਾਹਿਗੁਰੂ ਕਹਿ ਛੱਡਦੇ ਸਨ। ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਗੁਜ਼ਰਨ ਲੱਗੀ। ਰਾਮ ਦੇ ਵਿਆਹ ਨੂੰ ਹੁਣ ਦੋ ਸਾਲ ਹੋ ਗਏ ਸਨ, ਪਰ ਉਹਦੀ ਪਤਨੀ ਗਰਭਵਤੀ ਨਹੀਂ ਹੋ ਪਾ ਰਹੀ ਸੀ। ਹੁਣ ਉਹਨਾਂ ਦੋਹਾਂ ਨੂੰ ਇਹ ਚਿੰਤਾ ਹੋ ਰਹੀ ਸੀ ਕਿ ਬੱਚਾ ਕਿਉਂ ਨਹੀਂ ਹੋ ਰਿਹਾ। ਪਰ ਉਹ ਸ਼ਾਮ ਸਵੇਰੇ ਸਿਮਰਨ ਕਰਨਾ ਤੇ ਅਰਦਾਸ ਕਰਨਾ ਨਹੀਂ ਭੁੱਲਦੇ ਸਨ। ਇਸੇ ਤਰ੍ਹਾਂ ਉਹਨਾਂ ਦੇ ਵਿਆਹ ਨੂੰ ਪੰਜ ਸਾਲ ਗੁਜ਼ਰ ਗਏ, ਪਰ ਉਹਨਾਂ ਦੇ ਕੋਈ ਵੀ ਔਲਾਦ ਨਹੀਂ ਹੋਈ। ਉਲਟਾ ਉਹ ਦੋਵੇਂ ਪਤੀ ਪਤਨੀ ਵਿੱਚ ਕਲੇਸ਼ ਰਹਿਣ ਲੱਗਾ। ਦੂਜਾ, ਉਹ ਦੋਵੇਂ ਸਰੀਰਕ ਤੌਰ ਤੇ ਕਮਜ਼ੋਰ ਹੋਣ ਲੱਗੇ। ਪਰ ਉਹ ਕਦੇ ਸਿਮਰਨ ਕਰਨਾ ਨਹੀਂ ਭੁੱਲਦੇ ਸਨ। ਉਹ ਪਰਮਾਤਮਾ ਨੂੰ ਹੁਣ ਥੋੜ੍ਹਾ ਥੋੜ੍ਹਾ ਕੋਸਣ ਲੱਗੇ ਸਨ ਕਿ ਪਰਮਾਤਮਾ, ਤੇਰੇ ਘਰ ਕਿਸ ਚੀਜ਼ ਦੀ ਕਮੀ ਹੈ, ਤੂੰ ਸਾਡੇ ਨਾਲ ਐਸਾ ਕਿਉਂ ਕਰ ਰਿਹਾ ਹੈ, ਸਾਨੂੰ ਇੰਨੀ ਦੁੱਖ ਤਕਲੀਫ ਕਿਉਂ ਦੇ ਰਿਹਾ ਹੈ। ਰਾਮ ਵੀ ਪਹਿਲਾਂ ਦੀ ਤਰ੍ਹਾਂ ਹੁਣ ਪਰਮਾਤਮਾ ਨੂੰ ਕੋਸਣ ਲੱਗਾ ਸੀ, ਥੋੜ੍ਹਾ ਮਾਯੂਸ ਹੋਣ ਲੱਗਾ ਸੀ। ਉਹ ਸਿਮਰਨ ਕਰਦਾ, ਅਰਦਾਸ ਕਰਦਾ ਤੇ ਪਰਮਾਤਮਾ ਨੂੰ ਕੋਸਦਾ ਕਿ ਪਰਮਾਤਮਾ, ਤੇਰੇ ਘਰ ਕਿਸ ਚੀਜ਼ ਦੀ ਕਮੀ ਹੈ, ਮੈਂ ਤਾਂ ਸੋਚਿਆ ਸੀ ਕਿ ਤੂੰ ਮੇਰੇ ਕਰਮਾਂ ਦਾ ਲੇਖਾ ਜੋਖਾ ਮੇਰੇ ਵਿਆਹ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ ਹੈ, ਪਰ ਤੂੰ ਤਾਂ ਫਿਰ ਤੋਂ ਉਹੀ ਪਖੰਡ ਫੜ ਲਿਆ ਹੈ। ਮੈਨੂੰ ਤੇਰਾ ਸਿਮਰਨ ਕਰਦੇ ਹੋਏ ਵੀ, ਤੇਰੇ ਰਾਹ 'ਤੇ ਚੱਲਦੇ ਹੋਏ ਵੀ ਜੇਕਰ ਦੁੱਖ ਤਕਲੀਫਾਂ ਆਉਣੀਆਂ ਹਨ ਤਾਂ ਮੈਨੂੰ ਤੈਨੂੰ ਮੰਨਣ ਦਾ ਕੀ ਫਾਇਦਾ ਹੈ। ਉਹ ਇੰਨਾ ਜ਼ਿਆਦਾ ਫਰਸਟ੍ਰੇਟਡ ਹੋ ਗਿਆ ਕਿ ਉਸਨੇ ਕਿਹਾ ਕਿ ਪਰਮਾਤਮਾ, ਅੱਜ ਤੋਂ ਬਾਅਦ ਮੈਂ ਤੈਨੂੰ ਨਹੀਂ ਮੰਨਾਂਗਾ, ਨਾ ਮੈਂ ਤੇਰਾ ਪੂਜਾ ਪਾਠ ਕਰਾਂਗਾ ਤੇ ਨਾ ਹੀ ਗੁਰੂ ਘਰ ਜਾਵਾਂਗਾ। ਰਾਮ ਨੇ ਜਦੋਂ ਇਹ ਧਾਰ ਲਿਆ ਕਿ ਉਹ ਪਰਮਾਤਮਾ ਨੂੰ ਨਹੀਂ ਮੰਨੇਗਾ, ਨਾ ਹੀ ਗੁਰੂ ਘਰ ਜਾਵੇਗਾ, ਤਾਂ ਪਰਮਾਤਮਾ ਨੇ ਸੋਚਿਆ ਕਿ ਮੇਰਾ ਗੁਰਸਿੱਖ ਮਨ ਦੇ ਹੱਥੇ ਚੜ੍ਹ ਕੇ ਗਲਤ ਦਿਸ਼ਾ ਵਿੱਚ ਜਾ ਰਿਹਾ ਹੈ। ਤਾਂ ਪਰਮਾਤਮਾ ਨੇ ਆਪਣੇ ਇੱਕ ਫਕੀਰ ਨੂੰ ਰਾਮ ਦੇ ਕੋਲ ਭੇਜਿਆ।
ਰਾਮ ਦੁਖੀ ਹੋ ਕੇ ਘਰੋਂ ਨਿਕਲ ਗਿਆ ਤੇ ਦੁਖੀ ਮਨ ਦੇ ਨਾਲ ਉਹ ਪਰਮਾਤਮਾ ਤੇ ਆਪਣੀ ਕਿਸਮਤ ਨੂੰ ਕੋਸ ਰਿਹਾ ਹੈ ਤੇ ਮਨ ਵਿੱਚ ਸੋਚ ਰਿਹਾ ਹੈ ਕਿ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮਰ ਜਾਣਾ ਹੀ ਚੰਗਾ ਹੈ। ਰਾਮ ਦੁਖੀ ਮਨ ਨਾਲ ਸੋਚਾਂ ਵਿੱਚ ਡੁੱਬਿਆ ਹੋਇਆ ਤੁਰਦਾ ਜਾ ਰਿਹਾ ਹੈ ਤੇ ਉਸੇ ਹੀ ਰਾਹ ਤੇ ਇੱਕ ਦਰਖਤ ਦੇ ਥੜੇ ਉੱਤੇ ਪਰਮਾਤਮਾ ਦਾ ਭੇਜਿਆ ਹੋਇਆ ਫਕੀਰ ਬੈਠਾ ਹੁੰਦਾ ਹੈ। ਉਹ ਰਾਮ ਨੂੰ ਆਵਾਜ਼ ਮਾਰਦਾ ਹੈ ਤੇ ਕਹਿੰਦਾ ਹੈ ਕਿ ਕੀ ਗੱਲ ਹੈ ਭਗਤਾ, ਬੜਾ ਦੁਖੀ ਲੱਗਦਾ ਹੈ, ਜ਼ਰਾ ਮੈਨੂੰ ਵੀ ਤਾਂ ਦੱਸ ਤੈਨੂੰ ਕੀ ਤਕਲੀਫ ਹੈ, ਕੀ ਪਤਾ ਮੈਂ ਤੇਰਾ ਮਸਲਾ ਹੱਲ ਹੀ ਕਰ ਦੇਵਾਂ। ਤਾਂ ਰਾਮ ਫਕੀਰ ਦੇ ਕੋਲ ਜਾਂਦਾ ਹੈ ਤੇ ਆਪਣੀ ਜ਼ਿੰਦਗੀ ਦੀ ਸਾਰੀ ਕਹਾਣੀ ਦੱਸਦਾ ਹੈ ਕਿ ਕਿਸ ਤਰ੍ਹਾਂ ਉਹਦੇ ਮਾਂ-ਬਾਪ ਬਚਪਨ ਵਿੱਚ ਹੀ ਗੁਜ਼ਰ ਗਏ ਸਨ, ਕਿਵੇਂ ਉਸਨੇ ਆਪਣੇ ਆਪ ਨੂੰ ਸੰਭਾਲਿਆ ਹੈ ਤੇ ਗੁਰੂ ਘਰ ਦਾ ਪੱਲਾ ਨਹੀਂ ਛੱਡਿਆ ਤੇ ਹਮੇਸ਼ਾ ਉਹਦੀ ਰਜ਼ਾ ਵਿੱਚ ਰਿਹਾ ਹੈ। ਪਰ ਇਹ ਸਭ ਕਰਦੇ ਹੋਣ ਦੇ ਬਾਵਜੂਦ ਵੀ ਉਹਦੀ ਜ਼ਿੰਦਗੀ ਵਿੱਚੋਂ ਦੁੱਖ ਤਕਲੀਫਾਂ ਖਤਮ ਨਹੀਂ ਹੋ ਰਹੀਆਂ। ਇੰਨਾ ਕਹਿ ਕੇ ਰਾਮ ਰੋਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਪਰਮਾਤਮਾ ਨੇ ਪਤਾ ਨਹੀਂ ਮੇਰੀ ਕਿਸਮਤ ਕਿਸ ਤਰ੍ਹਾਂ ਦੀ ਲਿਖੀ ਹੈ, ਪਤਾ ਨਹੀਂ ਮੇਰੇ ਪਿਛਲੇ ਜਨਮ ਦੇ ਐਸੇ ਕਿਹੜੇ ਕਰਮ ਹਨ ਜੋ ਖਤਮ ਹੋਣ ਤੇ ਹੀ ਨਹੀਂ ਆ ਰਹੇ। ਮੈਂ ਪਰਮਾਤਮਾ ਦਾ ਸਿਮਰਨ ਵੀ ਕਰਦਾ ਹਾਂ, ਅਰਦਾਸ ਵੀ ਕਰਦਾ ਹਾਂ। ਤਾਂ ਇੰਨਾ ਕਹਿ ਕੇ ਰਾਮ ਰੋਣ ਲੱਗਦਾ ਹੈ। ਤਾਂ ਫਕੀਰ ਰਾਮ ਨੂੰ ਦਿਲਾਸਾ ਦੇ ਕੇ ਚੁੱਪ ਕਰਾਉਂਦਾ ਹੈ ਤੇ ਕਹਿੰਦਾ ਹੈ ਕਿ ਇਹ ਜੋ ਦੁੱਖ ਤਕਲੀਫਾਂ ਤੈਨੂੰ ਮਿਲ ਰਹੀਆਂ ਹਨ, ਇਹ ਤੇਰੇ ਪਿਛਲੇ ਜਨਮਾਂ ਦੇ ਕਰਮਾਂ ਦਾ ਫਲ ਨਹੀਂ ਹੈ, ਬਲਕਿ ਇਸੇ ਜਨਮ ਦੇ ਕਰਮਾਂ ਦਾ ਫਲ ਹੈ। ਤਾਂ ਫਕੀਰ ਦੀ ਗੱਲ ਸੁਣ ਕੇ ਰਾਮ ਚੌਂਕਦਾ ਹੋਇਆ ਬੋਲਦਾ ਹੈ ਕਿ ਬਾਬਾ, ਇਸ ਜਨਮ ਵਿੱਚ ਤਾਂ ਮੈਨੂੰ ਜਿੱਥੇ ਤੱਕ ਯਾਦ ਹੈ ਮੈਂ ਕੋਈ ਬੁਰਾ ਕਰਮ ਕੀਤਾ ਹੀ ਨਹੀਂ, ਹਮੇਸ਼ਾ ਪਰਮਾਤਮਾ ਦੀ ਰਜ਼ਾ ਵਿੱਚ ਚੱਲਿਆ ਹਾਂ, ਹਮੇਸ਼ਾ ਸਿਮਰਨ ਕੀਤਾ ਹੈ, ਪੂਜਾ ਪਾਠ ਕੀਤਾ ਹੈ, ਹਮੇਸ਼ਾ ਦੂਜਿਆਂ ਦਾ ਭਲਾ ਮੰਗਿਆ ਹੈ, ਕਿਸੇ ਨਾਲ ਕਦੇ ਕੁਛ ਗਲਤ ਨਹੀਂ ਕੀਤਾ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਤਾਂ ਫਕੀਰ ਨੇ ਰਾਮ ਨੂੰ ਸ਼ਾਂਤ ਕਰਦੇ ਹੋਏ ਪੁੱਛਿਆ ਕਿ ਤੂੰ ਜੋ ਗੁਰੂ ਘਰਾਂ ਵਿੱਚੋਂ ਲੰਗਰ ਛਕਦਾ ਸੀ ਜਾਂ ਕਿਤੋਂ ਹੋਰ ਲੰਗਰ ਛਕਦਾ ਸੀ, ਕੀ ਤੂੰ ਉਹਨਾਂ ਲੰਗਰਾਂ ਦੇ ਵਿੱਚ ਕਦੇ ਮਾਇਆ ਦਾ ਹਿੱਸਾ ਪਾਉਂਦਾ ਸੀ? ਤਾਂ ਰਾਮ ਨੇ ਕਿਹਾ ਕਿ ਨਹੀਂ। ਤਾਂ ਫਕੀਰ ਨੇ ਕਿਹਾ ਕਿ ਇਹੀ ਤਾਂ ਤੇਰੀ ਗਲਤੀ ਹੈ। ਰਾਮ ਨੇ ਕਿਹਾ, ਬਾਬਾ ਉਹ ਕਿਵੇਂ? ਤਾਂ ਫਕੀਰ ਨੇ ਕਿਹਾ ਕਿ ਮੰਨ ਲੈ ਕੋਈ ਜ਼ਹਿਰੀਲਾ ਬੀਜ ਹੈ ਜਿਸ ਤੋਂ ਫਲਦਾਰ ਬੂਟਾ ਬਣ ਕੇ ਤਿਆਰ ਹੋ ਜਾਂਦਾ ਹੈ, ਤਾਂ ਕੀ ਉਸ ਬੂਟੇ ਦੇ ਫਲ ਜ਼ਹਿਰੀਲੇ ਨਹੀਂ ਹੋਣਗੇ? ਤਾਂ ਰਾਮ ਨੇ ਕਿਹਾ ਕਿ ਜਦ ਬੀਜ ਹੀ ਜ਼ਹਿਰੀਲਾ ਹੈ ਤਾਂ ਉਸ ਦਰਖਤ ਦੇ ਫਲ ਵੀ ਜ਼ਹਿਰੀਲੇ ਹੀ ਹੋਣਗੇ। ਤਾਂ ਫਕੀਰ ਨੇ ਪੁੱਛਿਆ ਕਿ ਜੋ ਇਨਸਾਨ ਉਸ ਬੂਟੇ ਦੇ ਫਲ ਖਾਵੇਗਾ ਕੀ ਉਹ ਤੰਦਰੁਸਤ ਰਹੇਗਾ? ਤਾਂ ਰਾਮ ਨੇ ਕਿਹਾ ਕਿ ਬਾਬਾ ਜੀ, ਜੋ ਇਨਸਾਨ ਉਸ ਬੂਟੇ ਦੇ ਫਲ ਖਾਵੇਗਾ ਉਹ ਬਿਮਾਰ ਹੋ ਜਾਵੇਗਾ ਜਾਂ ਉਸ ਦੀ ਮੌਤ ਹੋ ਜਾਵੇਗੀ। ਤਾਂ ਫਕੀਰ ਨੇ ਰਾਮ ਨੂੰ ਪੁੱਛਿਆ ਕਿ ਉਹਦੀ ਮੌਤ ਕਿਉਂ ਹੋ ਜਾਵੇਗੀ? ਤਾਂ ਰਾਮ ਨੇ ਕਿਹਾ, ਜ਼ਹਿਰੀਲੇ ਬੂਟੇ ਦੇ ਫਲ ਖਾਵਾਂਗੇ, ਮੌਤ ਹੋਣਾ ਜਾਂ ਬਿਮਾਰੀ ਲੱਗਣਾ ਤਾਂ ਲਾਜ਼ਮੀ ਹੀ ਹੈ। ਤਾਂ ਫਕੀਰ ਨੇ ਕਿਹਾ ਕਿ ਰਾਮ, ਇਹੀ ਚੀਜ਼ ਤੇਰੇ ਨਾਲ ਹੋ ਰਹੀ ਹੈ। ਤੂੰ ਜੋ ਲੰਗਰ ਨਿੱਕੇ ਹੁੰਦੇ ਤੋਂ ਆਸ-ਪਾਸ ਦੇ ਸ਼ਹਿਰ ਜਾਂ ਗੁਰੂ ਘਰ ਗਲੀ ਗੁਆਂਢ ਚੋਂ ਛਕਦਾ ਆ ਰਿਹਾ ਹੈ, ਤੈਨੂੰ ਕੀ ਪਤਾ ਉਸ ਲੰਗਰ ਦੀ ਰਸਦ ਕੈਸੇ ਪੈਸਿਆਂ ਦੇ ਨਾਲ ਖਰੀਦੀ ਗਈ ਹੈ। ਜੋ ਲੰਗਰ ਤੂੰ ਸੜਕਾਂ ਤੇ ਸਾਲਾਂ ਤੋਂ ਛਕਦਾ ਆ ਰਿਹਾ ਹੈ, ਕੀ ਪਤਾ ਉਹਨੂੰ ਲਗਾਉਣ ਵਾਲਾ ਇਨਸਾਨ ਗਰੀਬਾਂ ਦਾ ਖੂਨ ਚੂਸਦਾ ਹੋਵੇ ਜਾਂ ਨਸ਼ੇ ਦੀ ਤਸਕਰੀ ਕਰਦਾ ਹੋਵੇ ਜਾਂ ਕੋਈ ਹੋਰ ਗਲਤ ਕੰਮ ਕਰਦਾ ਹੋਵੇ, ਉਸੇ ਪੈਸੇ ਨਾਲ ਹੀ ਉਹ ਲੰਗਰ ਵਿੱਚ ਹਿੱਸਾ ਪਾ ਰਿਹਾ ਹੋਵੇ ਤੇ ਉਸੇ ਪੈਸੇ ਨਾਲ ਹੀ ਉਹ ਲੰਗਰ ਲਗਾ ਰਿਹਾ ਹੋਵੇ।
ਤਾਂ ਫਕੀਰ ਨੇ ਰਾਮ ਤੋਂ ਪੁੱਛਿਆ ਕਿ ਤੂੰ ਮੈਨੂੰ ਇੱਕ ਗੱਲ ਦੱਸ, ਜੋ ਇਨਸਾਨ ਗਰੀਬਾਂ ਦਾ ਖੂਨ ਚੂਸਦਾ ਹੈ, ਨਸ਼ੇ ਦੀ ਤਸਕਰੀ ਕਰਦਾ ਹੈ ਜਾਂ ਕੋਈ ਹੋਰ ਗਲਤ ਕੰਮ ਕਰਦਾ ਹੈ, ਕੀ ਉਹਦੀ ਜ਼ਿੰਦਗੀ ਖੁਸ਼ਨੁਮਾ ਹੋ ਸਕਦੀ ਹੈ? ਤਾਂ ਰਾਮ ਨੇ ਕਿਹਾ ਕਿ ਨਹੀਂ, ਉਹਦੀ ਜ਼ਿੰਦਗੀ ਕਦੇ ਵੀ ਖੁਸ਼ਨੁਮਾ ਨਹੀਂ ਹੋ ਸਕਦੀ, ਕਿਉਂਕਿ ਕਿਸੇ ਨੂੰ ਦੁੱਖ ਤਕਲੀਫ ਪਹੁੰਚਾ ਕੇ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਜਾਂ ਸਕੂਨ ਹਾਸਲ ਨਹੀਂ ਕੀਤਾ ਜਾ ਸਕਦਾ। ਤਾਂ ਫਿਰ ਫਕੀਰ ਨੇ ਰਾਮ ਨੂੰ ਕਿਹਾ ਕਿ ਐਸੇ ਲੋਕਾਂ ਦੀ ਕਮਾਈ ਦਾ ਲੰਗਰ ਤੂੰ ਬਚਪਨ ਤੋਂ ਹੀ ਛਕਦਾ ਆ ਰਿਹਾ ਹੈ ਤੇ ਮਾੜੇ ਕਰਮਾਂ ਦਾ ਕੁਝ ਹਿੱਸਾ ਹਰ ਰੋਜ਼ ਆਪਣੇ ਖਾਤੇ ਵਿੱਚ ਜੋੜਦਾ ਆ ਰਿਹਾ ਹੈ। ਇਹਨਾਂ ਕਰਮਾਂ ਕਰਕੇ ਹੀ ਤੇਰੇ ਦੁੱਖ ਤਕਲੀਫਾਂ ਦਾ ਅੰਤ ਨਹੀਂ ਹੋ ਰਿਹਾ, ਕਿਉਂਕਿ ਤੂੰ ਰੋਜ਼ਾਨਾ ਨਵੇਂ-ਨਵੇਂ ਲੰਗਰ ਛਕਦਾ ਹੈ, ਬੁਰੇ ਲੋਕਾਂ ਦੇ ਕਰਮਾਂ ਦਾ ਭਾਗੀਦਾਰ ਬਣਦਾ ਹੈ ਤੇ ਦੋਸ਼ ਉਸ ਪਰਮਾਤਮਾ ਨੂੰ ਦਿੰਦਾ ਹੈ। ਤਾਂ ਫਕੀਰ ਦੀ ਗੱਲ ਸੁਣ ਕੇ ਰਾਮ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੂੰ ਅਹਿਸਾਸ ਹੋਇਆ ਕਿ ਕਿਵੇਂ ਉਹ ਲਾਲਚ ਵਿੱਚ ਪੈ ਕੇ ਮਨ ਦੇ ਹੱਥੇ ਚੜ੍ਹ ਕੇ ਕਿੰਨੇ ਗਲਤ ਰਾਹਾਂ 'ਤੇ ਚੱਲਦਾ ਆ ਰਿਹਾ ਹੈ, ਕਿਸ ਤਰ੍ਹਾਂ ਪਾਪਾਂ ਦਾ ਭਾਗੀਦਾਰ ਬਣਦਾ ਆ ਰਿਹਾ ਹੈ, ਕਿਸ ਤਰ੍ਹਾਂ ਕਰਮਾਂ ਦਾ ਮਾਰਾ ਬਣਦਾ ਆ ਰਿਹਾ ਹੈ। ਉਸਨੇ ਪਰਮਾਤਮਾ ਤੋਂ ਬੁਰਾ ਭਲਾ ਕਹਿਣ ਦੇ ਲਈ ਮਾਫੀ ਮੰਗੀ ਤੇ ਹਰ ਜਗ੍ਹਾ ਲੰਗਰ ਛਕਣ ਤੋਂ ਤੌਬਾ ਕੀਤੀ। ਤੇ ਫਿਰ ਰਾਮ ਨੇ ਫਕੀਰ ਨੂੰ ਪੁੱਛਿਆ ਕਿ ਬਾਬਾ ਜੀ, ਜੋ ਇਹ ਮੈਂ ਲੰਗਰ ਛਕਣ ਦੀ ਤੇ ਮਾਇਆ ਗੋਲਕ ਵਿੱਚ ਨਾ ਪਾਉਣ ਦੀ ਗਲਤੀ ਕੀਤੀ ਹੈ ਜਾਂ ਬੁਰੀ ਕਮਾਈ ਦਾ ਲੰਗਰ ਛਕਿਆ ਹੈ, ਇਹਨਾਂ ਕਰਮਾਂ ਤੋਂ ਮੈਂ ਕਿਸ ਤਰ੍ਹਾਂ ਨਿਜਾਤ ਪਾ ਸਕਦਾ ਹਾਂ? ਤਾਂ ਬਾਬਾ ਜੀ ਨੇ ਕਿਹਾ ਕਿ ਪੰਛੀਆਂ ਨੂੰ ਚੋਗਾ, ਗਊਆਂ ਨੂੰ ਪੱਠੇ, ਅਵਾਰਾ ਕੁੱਤਿਆਂ ਨੂੰ ਰੋਟੀ ਜਾਂ ਕੀੜੇ ਮਕੌੜਿਆਂ ਨੂੰ ਚੌਲ ਪਾਉਣੇ ਸ਼ੁਰੂ ਕਰ, ਪਰਮਾਤਮਾ ਭਲਾ ਕਰੇਗਾ। ਤੇ ਗੁਰੂ ਘਰ ਵਿੱਚ ਲੰਗਰ ਵਿੱਚ ਮਾਇਆ ਦਾ ਹਿੱਸਾ ਪਾਉਣਾ ਸ਼ੁਰੂ ਕਰ, ਪਰਮਾਤਮਾ ਤੇਰੇ ਤੇ ਮਿਹਰਬਾਨ ਜ਼ਰੂਰ ਹੋਵੇਗਾ ਤੇ ਕਦੇ ਵੀ ਪਰਮਾਤਮਾ ਦਾ ਲੜ ਨਾ ਛੱਡੀਂ। ਇੰਨਾ ਕਹਿ ਕੇ ਫਕੀਰ ਉੱਥੋਂ ਚਲਾ ਗਿਆ। ਤੇ ਫਿਰ ਰਾਮ ਫਕੀਰ ਦੇ ਅਨੁਸਾਰ ਗੁਰੂ ਘਰ ਵਿੱਚ ਲੰਗਰ ਵਿੱਚ ਮਾਇਆ ਦਾ ਹਿੱਸਾ ਪਾਉਣ ਲੱਗਾ। ਪੰਛੀਆਂ ਨੂੰ ਚੋਗਾ, ਗਊਆਂ ਨੂੰ ਪੱਠੇ, ਅਵਾਰਾ ਕੁੱਤਿਆਂ ਨੂੰ ਰੋਟੀ ਤੇ ਕੀੜੇ ਮਕੌੜਿਆਂ ਨੂੰ ਚੋਗਾ ਪਾਉਣ ਲੱਗਾ। ਇਸ ਤਰ੍ਹਾਂ ਕਰਦੇ ਕਰਦੇ ਕੁਝ ਸਮਾਂ ਗੁਜ਼ਰਨ ਤੋਂ ਬਾਅਦ ਉਹਦੇ ਘਰ ਵਿੱਚ ਇੱਕ ਬਹੁਤ ਹੀ ਸੁੰਦਰ ਬੇਟੀ ਨੇ ਜਨਮ ਲਿਆ। ਉਹ ਪਰਮਾਤਮਾ ਦਾ ਸ਼ੁਕਰ ਕਰਦੇ, ਅਰਦਾਸ ਕਰਦੇ ਤੇ ਹਰ ਸਮੇਂ ਉਸ ਨੂੰ ਯਾਦ ਰੱਖਦੇ, ਉਹਦੇ ਰਾਹ ਉੱਤੇ ਚੱਲਦੇ। ਦੋਸਤੋ, ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਇਸ ਰਾਮ ਨਾਮ ਦੇ ਇਨਸਾਨ ਦੀਆਂ ਪੈੜਾਂ ਦੇ ਉੱਤੇ ਚੱਲ ਰਹੇ ਹਨ। ਹਰ ਜਗ੍ਹਾ ਤੋਂ ਲੰਗਰ ਛਕਣ ਦੇ ਬਹਾਨੇ ਉਹ ਬਹੁਤ ਸਾਰੇ ਬੁਰੇ ਕਰਮ ਸਹੇੜ ਰਹੇ ਹਨ, ਬਹੁਤ ਸਾਰੇ ਬੁਰੇ ਕਰਮਾਂ ਨੂੰ ਆਪਣੇ ਖਾਤੇ ਵਿੱਚ ਜੋੜ ਰਹੇ ਹਨ। ਮਨ ਦੇ ਹੱਥੇ ਚੜ੍ਹ ਕੇ ਅਗਿਆਨਤਾ ਦੇ ਕਾਰਨ ਦਿਆਲ ਦਾ ਰਾਹ ਛੱਡ ਕੇ ਕਾਲ ਦੇ ਰਸਤੇ ਚੱਲ ਪਏ ਹਨ ਤੇ ਫਿਰ ਐਸੇ ਲੋਕ ਰੋਂਦੇ ਹਨ, ਪਛਤਾਉਂਦੇ ਹਨ, ਪਰਮਾਤਮਾ ਨੂੰ ਤੇ ਕਿਸਮਤ ਨੂੰ ਕੋਸਦੇ ਹਨ। ਦੋਸਤੋ, ਇੱਥੇ ਤੁਸੀਂ ਇੱਕ ਮਿੰਟ ਦੇ ਲਈ ਜ਼ਰਾ ਰੁਕੋ ਤੇ ਆਪਣੇ ਆਪ ਦੇ ਬਾਰੇ ਸੋਚੋ ਕਿ ਕੀ ਤੁਸੀਂ ਵੀ ਤਾਂ ਉਹਨਾਂ ਲੋਕਾਂ ਦੇ ਵਿੱਚੋਂ ਇੱਕ ਨਹੀਂ ਜੋ ਥਾਂ-ਥਾਂ ਤੋਂ ਲੱਗੇ ਲੰਗਰ ਛਕ ਲੈਂਦੇ ਹਨ ਤੇ ਮਾਇਆ ਵਿੱਚ ਹਿੱਸਾ ਵੀ ਨਹੀਂ ਪਾਉਂਦੇ ਤੇ ਜਾਣੇ ਅਣਜਾਣੇ ਵਿੱਚ ਬੁਰੇ ਕਰਮਾਂ ਨੂੰ ਸਹੇੜ ਲੈਂਦੇ ਹਨ, ਆਪਣੇ ਖਾਤੇ ਵਿੱਚ ਜੋੜ ਲੈਂਦੇ ਹਨ ਤੇ ਫਿਰ ਆਪਣੇ ਆਪ ਨੂੰ, ਆਪਣੀ ਕਿਸਮਤ ਨੂੰ ਤੇ ਪਰਮਾਤਮਾ ਨੂੰ ਕੋਸਦੇ ਰਹਿੰਦੇ ਹਨ। ਉਹ ਦੋਸਤੋ, ਜ਼ਰਾ ਸੋਚੋ, ਉਹ ਲੋਕ ਤੁਹਾਨੂੰ ਕੀ ਦੇ ਸਕਦੇ ਹਨ ਜੋ ਕਰਮਾਂ ਦੇ ਖੁਦ ਹੀ ਮਾਰੇ ਹੋਏ ਹਨ। ਇਸ ਲਈ ਥਾਂ-ਥਾਂ ਤੋਂ ਲੰਗਰ ਛਕਣ ਤੋਂ ਗੁਰੇਜ਼ ਕਰਿਆ ਕਰੋ ਦੋਸਤੋ।
ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।